ਹਾਂ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿੰਨੇ ਪਊ ਸੇਲ ਕਰਨੇ ਅੱਜ?
15-16 ਹੈਗੇ ਜੀ।
15 16 ਮੱਝਾਂ ਹੀ ਸਾਰੀਆਂ?
ਮੱਝਾਂ ਮੱਝਾਂ ਹੀ ਸਾਰੀਆਂ ਤਾਜ਼ੀਆਂ ਸੂਈਆਂ ਨੇ।
ਸਾਰੀਆਂ ਹੀ ਸੂਈਆਂ ਸਵਾਈਆਂ, ਦੋ ਹੀ ਗੱਭਣਾ ਆ।
ਸਾਰੀਆਂ ਸੂਈਆਂ ਸਵਾਈਆਂ। ਦੋ ਹੀ ਗੱਭਣਾਂ ਬਸ।
nili_ravi ਦੀ ਗੱਭਣ ਆ ਹਨਾ, ਬੂਰੀ।
ਇੱਕ ਆਹ ਤੇ ਇੱਕ ਉਹ ਮੋਹਰਾ ਨਸਲ ਦੀ ਮੋਹਰੀ।
ਠੀਕ ਹੈ, ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ?
ਸਾਰੀਆਂ 14-15 ਕਿਲੋ ਵਾਲੀਆਂ ਜੀ।
14-15 ਕਿਲੋ ਵਾਲੀਆਂ ਦੁੱਧ ਵਾਲੀਆਂ। ਫੋਨ ਨੰਬਰ ਬੋਲਦੇ ਵੀਰ।
97791 75379।
ਠੀਕ ਹੈ ਜੀ। ਬਾਕੀ ਚੰਗੀਆਂ ਸੋਹਣੀਆਂ ਜੀ, ਡੇਅਰੀ ਦੇ ਵਿੱਚ ਆ ਜੀ ਇਹ, ਅੰਮ੍ਰਿਤਸਰ ਡੇਅਰੀ ਦੇ ਵਿੱਚ, ਮਜੀਠਾ ਰੋਡ।
ਹਾਂਜੀ, ਮਜੀਠਾ ਰੋਡ ਵੀਰ ਦਾ ਆਫਿਸ ਦੇ ਨਾਲ।
ਤੇ ਆਹ ਵੇਖੋ ਪੂਰੇ ਵੱਡੇ ਕੱਦ ਦੀਆਂ ਮਾਲਕਾਂ ਮੱਝਾਂ। ਜਿਹੜੇ ਵੀਰ ਨੇ ਖਰੀਦਣੀਆਂ ਫੋਨ ਕਰ ਲਿਓ। ਤੁਸੀਂ ਪਸੰਦ ਇੱਕ ਕਰਨੀ ਆ, ਲੈ ਕੇ ਤੁਸੀਂ ਦੋ ਜਾਣੀਆਂ ਜੀ। ਟੌਪ ਦੀਆਂ ਵੱਡੀਆਂ ਮੱਝਾਂ ਜੀ, ਬਹੁਤ ਚੰਗੀ ਕੁਆਲਿਟੀ ਦੀਆਂ।
ਵੱਡੀਆਂ ਵੀ ਹੈਗੀਆਂ ਦੋ ਝੋਟੀਆਂ।
ਠੀਕ ਹੈ ਜੀ, ਮੁੱਲ ਜਾਇਜ਼ ਹੀ ਆ ਨਾ ਭਾਜੀ?
ਮੁੱਲ ਬਿਲਕੁਲ ਜਾਇਜ਼ ਜਾਇਜ਼ ਕੀਤੇ ਜੀ, ਦੁੱਧ ਦੇ ਹਿਸਾਬ ਨਾਲ ਮੁੱਲ ਕੀਤੇ।
ਠੀਕ ਹੈ ਜੀ, ਠੀਕ ਆ, ਵੀਰ ਨੂੰ ਫੋਨ ਕਰ ਲਿਓ ਜੀ।
ਹਾਂਜੀ
ਬਹੁਤ ਟੌਪ ਦੀਆਂ ਮੱਝਾਂ ਸੇਲ ਕਰਨੀਆਂ ਅੱਜ।
ਹਾਂਜੀ।
ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ।